sidhu moosewala ਦੇ ਫੈਨਸ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ ਅਗਲੀ ਅਪਡੇਟ ਦੀ। ਜਦੋਂ ਤੋਂ EP ਆਉਣ ਦਾ ਪਤਾ ਲੱਗਿਆ ਤਾਂ ਐਕਸਾਈਟਮੈਂਟ ਹੋਰ ਵੱਧ ਗਈ ਹੈ। sidhu ਦੇ ਮਾਤਾ ਜੀ ਨੇ ਇੱਕ comment ਕਰਕੇ ਇਹ ਤਾਂ ਕਨਫਰਮ ਕਰ ਦਿੱਤਾ ਸੀ ਕਿ ਜ਼ਰੂਰ ਕੁਝ ਆਵੇਗਾ, EP ਆ ਸਕਦੀ ਹੈ ਜਾਂ ਗੀਤ ਆ ਸਕਦਾ ਹੈ। 11 ਜੂਨ ਨੂੰ sidhu ਦੇ ਜਨਮ ਦਿਨ ਦੇ ਮੌਕੇ ਤੇ ਰਿਲੀਜ਼ ਹੋ ਸਕਦਾ ਹੈ। ਤੇ sidhu ਦੇ ਫੈਨਸ ਦੇ ਇੱਕ WhatsApp group ਤੋਂ ਪੋਸਟਰ ਆਉਣ ਬਾਰੇ ਵੀ ਜਾਣਕਾਰੀ ਮਿਲ ਰਹੀ ਹੈ ਕਿ EP ਜਾਂ ਗੀਤ ਦਾ ਪੋਸਟਰ 29 ਮਈ ਦੇ ਨੇੜੇ ਸ਼ੇਅਰ ਕੀਤਾ ਜਾ ਸਕਦਾ ਹੈ, ਪਰ ਹਾਲੇ ਪਰਿਵਾਰ ਦੇ ਵੱਲੋਂ ਕੋਈ ਅਪਡੇਟ ਨਹੀਂ। sidhu ਦੇ ਫੈਨਸ ਪੋਸਟਰ ਜਾਂ ਗੀਤਾਂ ਦੇ ਨਾਮ ਨੂੰ ਲੈ ਕੇ ਐਕਸਾਈਟਡ ਨੇ। ਉਧਰ ਅੱਜ sidhu moosewala ਦੇ ਪਿਤਾ balkaur ਸਿੰਘ ਨੇ sidhu ਨੂੰ ਯਾਦ ਕਰਦਿਆਂ ਭਾਵੁਕ ਪੋਸਟ ਪਾ ਕੇ ਲਿਖਿਆ, ਮੇਰੇ 'ਚ ਬੇਹੱਦ ਬਦਲਾਅ ਆਇਆ। 3 ਸਾਲਾਂ 'ਚ ਮੈਂ ਮੇਰੇ ਤੇ ਮੇਰੇ ਪਰਿਵਾਰ ਦੇ ਕੁਝ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਆਪਣਾ ਕਿਹਾ, ਉਹਨਾਂ ਨੂੰ ਖਿਲਾਫ ਦੇਖਿਆ। ਇੱਕ ਵਾਰ ਨਹੀਂ, ਹਰ ਵਾਰ ਹੀ ਚਿਹਰਾ ਹੈਰਾਨ ਹੋਇਆ ਜਦੋਂ ਵੀ ਮੇਰੇ ਕੋਈ ਖਾਸ ਬੇਨਕਾਬ ਹੋਇਆ। ਮੇਰੇ ਨਰਮ ਸੁਭਾਅ 'ਚ ਕਠੋਰਤਾ ਆਈ, ਮੇਰੀ ਸਹਿਜਤਾ 'ਚ ਪਰਖ ਆ ਗਈ ਤੇ ਮੈਂ ਬਦਲ ਗਿਆ। ਤੇ ਬਦਲਣਾ ਜਾਇਜ਼ ਵੀ ਸੀ, ਕਿਉਂਕਿ ਹਰ ਵਾਰ ਜਦ ਵੀ ਨਰਮ ਦਿਲੀ ਵਰਤੀ ਤਾਂ ਮੇਰੇ ਸਾਹਮਣੇ ਮੇਰੇ ਕਾਲੇ ਦਿਨਾਂ ਦਾ ਕੌੜਾ ਸੱਚ ਮੂਹਰੇ ਆ ਜਾਂਦਾ ਸੀ ਤੇ ਉਹ ਚੀਕ ਚੀਕ ਕਹਿੰਦਾ ਸੀ ਕਿ ਨਹੀਂ, ਹੁਣ ਤੂੰ ਪਹਿਲਾਂ ਜਿਹਾ ਨਹੀਂ ਰਹਿ ਸਕਦਾ। ਮੇਰਾ ਵਿਰੋਧ ਮੇਰੇ ਬਦਲਣ ਕਾਰਨ ਵੀ ਹੋਇਆ, ਮੇਰੀ ਵਿਚਾਰਧਾਰਾ ਕਾਰਨ ਵੀ ਹੋਇਆ ਤੇ ਮੈਂ ਇਹ ਸਭ ਦੇਖਿਆ ਤੇ ਹਰ ਵਾਰ ਆਪਣੇ ਪੁੱਤ ਕੋਲ ਖੜਾ ਹੋ ਇਹੀ ਕਿਹਾ ਕਿ ਪੁੱਤ ਦੇਖ ਮੈਂ ਕਿੰਨਾ ਬਦਲ ਗਿਆ, ਮੈਂ ਹੁਣ ਮੈਂ ਨਹੀਂ ਤੂੰ ਬਣ ਗਿਆ ਏਂ ਤੇ ਮੇਰੇ ਮੋਢਿਆਂ ਤੇ ਹਰ ਵੇਲੇ ਤੇਰੇ ਆਖਰੀ ਵਾਰ ਚੱਕਿਆ ਭਾਰ ਤੇ ਤੇਰਾ ਮਾਸੂਮ ਚੁੱਪ ਪਿਆ ਚਿਹਰਾ ਹੀ ਮਹਿਸੂਸ ਹੁੰਦਾ ਹੈ। ਮੈਂ ਮੇਰੇ ਖਿਲਾਫ ਗਏ ਤੇ ਮੇਰੇ ਨਾਲ ਰਹੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਜਿਹਾ ਸੰਤਾਪ ਜੇਕਰ ਤੁਹਾਡੇ ਚੋਂ ਕਿਸੇ ਨੇ ਹੰਢਾਇਆ ਹੁੰਦਾ ਤਾਂ ਉਹ ਵੀ ਅੱਜ ਮੇਰੇ ਜਿਹੇ ਹੁੰਦੇ। ਸ਼ੁਭ, ਮੈਂ ਹੁਣ ਜ਼ਿਆਦਾ ਨਹੀਂ ਬੋਲਦਾ, ਜ਼ਿਆਦਾ ਨਹੀਂ ਹੱਸਦਾ, ਇਕੱਲਾ ਤੁਰਨਾ ਜਾਂ ਇਕੱਲੇ ਹੀ ਸੋਚਣਾ ਮੈਨੂੰ ਚੰਗਾ ਲੱਗਦਾ ਹੈ। ਪਰ ਅੱਜ ਇਹ ਗੱਲਾਂ ਕਰਨ ਨੂੰ ਜੀਅ ਕੀਤਾ ਕਿਉਂਕਿ ਤੇਰੇ ਮਗਰੋਂ ਹੁਣ ਜੀ ਵੀ ਜੀ ਜਿਹਾ ਨਹੀਂ ਰਿਹਾ। ਤੇਰਿਆਂ ਖਿਆਲਾਂ 'ਚ ਤੇਰਾ ਬਾਪੂ। ਤਾਂ ਬਾਪੂ balkaur ਸਿੰਘ ਨੇ sidhu moosewala ਨੂੰ ਯਾਦ ਕਰਦੇ ਇਹ ਭਾਵੁਕ ਪੋਸਟ ਜਿਹੜੀ ਆ ਉਹ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ।